ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ।
ਜਿਹੜਾ ਪਾਣੀ ਲੱਗਿਆ ਸਾਡੇ ਪਿੰਡ ਨੂੰ, ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਲੋ ਪਾਣੀ ਦਾ ਲੈਵਲ ਵੀ ਠੀਕ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬਚਤ ਵੀ ਹੋਵੇਗੀ, ਜਿਸ ਦੇ ਅਸੀਂ ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ।
ਜਿਹੜੀ ਇਹ ਭਗਵੰਤ ਮਾਨ ਨੇ ਸੂਏ ਪੱਕੇ ਕਰੇ ਜੀ, ਖਾਲਾ ਪੱਕੇ ਹੋਏ ਨੇ, ਪੈਪ ਦੱਬੇ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ। ਪਹਿਲਾਂ ਪਾਣੀ ਨਹੀਂ ਤੀ ਜਾਂਦਾ ਜੀ ਸਿਰੇ। ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਸਰ, ਜਿਹੜਾ ਲਾਇਸੈਂਸ ਦੀ ਗੱਲ ਕੀਤੀ ਜਾ ਰਹੀ ਹੈ, ਉਹ ਫਰਜ਼ੀ ਕਿਹਾ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਆਪਾਂ ਪੇਮੈਂਟ ਪੂਰੀ ਦਿੱਤੀ ਸੀ। ਆਪਾਂ ਜੰਨਤ ਕੈਫੇ ਕੈਂਟ ਹੈਗਾ, ਉਹਨਾਂ ਤੋਂ ਬਣਵਾਇਆ ਸੀ। ਉਹਨਾਂ ਨੇ ਉਹਨਾਂ ਡੇਟ ਐਡਿਟ ਕਰਕੇ ਸਾਨੂੰ ਦਿੱਤਾ, ਪੇਮੈਂਟ ਸਾਡੇ ਤੋਂ ਸਾਰੀ ਲੈ ਚੁੱਕੀ ਹੈ।
ਜਦੋਂ ਹੁਣ ਉਹ ਫਰਜ਼ੀ ਪਾਇਆ ਜਾ ਰਿਹਾ ਜਿਹੜਾ ਲਾਇਸੈਂਸ ਹੈ ਤੁਹਾਡਾ, ਤੇ ਹੁਣ ਤੁਹਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ, ਕਿ ਤੁਸੀਂ ਪਹਿਲੇ ਸੀ ਕੋਈ ਛਾਣਬੀਣ ਨਹੀਂ ਕੀਤੀ ਕਿ ਲਾਇਸੈਂਸ ਅਸਲੀ ਹੈ ਜਾਂ ਨਕਲੀ ਹੈ?
ਸਰ, ਆਪਾਂ ਹੁਣ ਆਪਣੇ ਕੋਲ ਇੱਕ ਸਿੰਪਲ ਡਰਾਈਵਿੰਗ ਲਾਇਸੈਂਸ ਵੀ ਆਉਂਦਾ ਸਰ, ਆਪਾਂ ਉਹਦੇ ਦੇ ਬਾਰੇ ਹੁਣ ਆਪਾਂ ਆਰ ਟੀ ਓ ਦੀ ਸਾਈਟ ਤੇ ਜਾ ਕੇ ਚੈੱਕ ਤਾਂ ਕਰਦੇ ਹਾਂ।
ਅੱਜ ਤਾਂ ਸਾਰੇ ਲੋਕ ਪੜ੍ਹੇ ਲਿਖੇ, ਅੱਜ ਆਨਲਾਈਨ ਦਾ ਜ਼ਮਾਨਾ ਹੈ।
ਸਰ, ਮੇਰੇ ਕੋਲ ਦੋ ਲਾਇਸੈਂਸ ਹੋਰ ਪਏ ਆ, ਉਹ ਜਿਹੜੇ ਮੈਂ ਖੁਦ ਬਣਵਾਏ ਆ। ਸਰ, ਮੇਰੇ ਕੋਲ ਦੋ ਲਾਇਸੈਂਸ ਹੋਰ ਬਣੇ ਪਏ ਆ, ਉਹ ਮੈਂ ਉਹ ਵੀ ਮੇਰੇ ਕੋਲ ਫੁੱਲ ਲਾਇਸੈਂਸ।
ਕੀ ਨਾਮ ਹੈ ਤੁਹਾਡਾ?
ਅਸੀਮ ਹੈ ਸਰ ਮੇਰਾ ਨਾਮ।
ਤੇ
ਤੁਸੀਂ ਅਹ, ਇਹਨਾਂ ਦੇ ਅਨੋਨਿਮਸ ਪਰਸਨ ਨੇ ਸ਼ਿਕਾਇਤ ਕੀਤੀ ਸੀਗੀ, ਇਹਨਾਂ ਦੀ ਦੁਕਾਨ ਦੇ ਅੰਦਰ ਅਨਹਾਈਜੈਨਿਕ ਸਮਾਨ ਪਿਆ ਹੋਇਆ ਔਰ ਇਹਨਾਂ ਦਾ ਜਿਹੜਾ ਫੂਡ ਸੇਫਟੀ ਲਾਇਸੈਂਸ ਹੈ ਉਹ ਫਰਜ਼ੀ ਬਣਾਇਆ।
ਆਫਟਰ ਜਦੋਂ ਇੰਸਪੈਕਸ਼ਨ ਕੀਤੀ ਗਈ, ਚੈੱਕ ਕੀਤਾ ਗਿਆ ਤੇ ਵਾਕਿਆ ਤੇ ਉਹ ਇਹਨਾਂ ਦਾ ਲਾਇਸੈਂਸ ਕਿਸੇ ਟਰਾਂਸਪੋਰਟ ਦੇ ਨਾਂ ਤੇ ਬਣਿਆ ਹੋਇਆ, ਉਹ ਵੀ ਦੋ ਹਜ਼ਾਰ ਇੱਕੀ ਦਾ ਹੈ।
ਹੋਰ ਇੱਥੇ ਕੀ ਕੀ ਬਰਾਮਦ ਹੋਇਆ? ਇਹਨਾਂ ਦੇ ਵੀ ਕਿਹੜੀ ਕਿਹੜੀ ਕਮੀਆਂ ਪਾਈਆਂ ਗਈਆਂ?
ਕਮੀਆਂ ਹੈ, ਕਿਸੇ ਦੀ ਅਨ- ਕਿਸੇ ਦੀ ਹਾਈਜੈਨਿਕ ਹੈ ਨਹੀਂ ਕੋਈ, ਕਿਸੇ ਨੇ ਜ਼ਮੀਨ ਜਿੱਥੇ ਬਣਾਈ ਜਾਂਦੇ ਉੱਥੇ ਲੇਟੀ ਜਾਂਦੇ, ਉੱਥੇ ਹੀ ਹੱਗੀ ਜਾਂਦੇ, ਉੱਥੇ ਹੀ ਸਮਾਨ ਜਿਹੜਾ ਪਿਆ ਉਹਦੇ ਕੀੜੇ ਪਏ ਹੋਏ।
ਇਹ ਕੀ ਨਾਮ ਹੈ ਦੁਕਾਨ ਦਾ ਜਿੱਥੇ ਰੇਡ ਕੀਤੀ ਗਈ ਹੈ? ਕਿਹੜੇ ਹੈਗੇ ਆ ਇਹ? ਕਿਹੜੀ ਜਗ੍ਹਾ ਤੇ ਹੈ?
ਇਹ ਹੈਗੀ ਹੈ ਫਿਰੋ- ਫਿਰੋਜ਼ਪੁਰ ਸਿਟੀ ਦੇ ਵਿੱਚ ਹੈਗੇ ਆ ਕੋਈ ਅਹ, ਪੂੜੀਆਂ ਵਾਲੇ ਨੇ ਸ਼ਾਇਦ।
ਲਕਸ਼ਮਣ ਲਕਸ਼ਮਣ ਨਾਮ ਹੈ ਨਹੀਂ ਲਕਸ਼ ਲਕਸ਼ਮਣ ਕੁੜੀਆਂ ਵਾਲੇ ਜੀ ਇਹ।
ਰਾਜਕੁਮਾਰ।
ਤੇ ਇਹਨਾਂ ਤੇ ਹੁਣ ਜਿਹੜੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹਨਾਂ ਦਾ ਅਸੀਂ ਅਨਹਾਈਜੀਨਿਕ ਚਲਾਨ ਕੱਟਾਂਗੇ ਜੀ ਤੇ ਇਹਦੀ ਸੈਂਪਲਿੰਗ ਹੋਏਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।